ਇਹਦੀ ਵੀ ਰਾਈਟ ਨਾਲੇ ਫੜ ਲਾ, ਦੋਨੇ ਫੜ ਲੈਣਾ ਰਾਈਟ ਮੇਰੇ। ਚੱਲ ਇਹ ਤਾਂ ਮੇਰਾ ਨੂੰ ਕਰ।
ਕੀ ਨਾਮ ਤੁਹਾਡਾ ਜੀ?
ਨਾਮ ਤੁਹਾਡਾ ਜੀ?
ਮੇਰਾ ਨਾਂ ਇੰਦਰਜੀਤ।
ਇੰਦਰ ਜੀ, ਕ- ਕਿਹੜੀ ਜਗ੍ਹਾ ਤੋਂ ਆ ਰਹੇ ਸੀ?
ਮੈਂ ਹੀ ਲਾਲੜੂ ਤੋਂ ਆ ਰਿਹਾ।
ਤੇ ਕੀ ਮਾਮਲਾ ਹੋਇਆ? ਕਿ- ਕਿਹੜੀ ਗੱਡੀ ਹੈ ਤੁਹਾਡੀ?
ਐਕਸੀਡੈਂਟ ਹੋਇਆ, ਐਕਸੀਡੈਂਟ ਹੋਇਆ।
ਮੇਰੀ ਗੱਡੀ ਇਹੀ ਹੈ ਗੈਸ ਵਾਲੀ।
ਗੈਸ ਵਾਲੀ ਭਰੀ ਹੈ ਕਿ ਖਾਲੀ?
ਭਰੀ ਹੈ।
ਤੇ ਕੀ ਕਿੱਦਾਂ ਹਾਦਸਾ ਹੋਇਆ?
ਐਕਸੀਡੈਂਟ ਹੋਇਆ? ਐਕਸੀਡੈਂਟ ਕਿੱਦਾਂ ਹੋ ਗਿਆ ਜੀ?
ਇਹ ਜੀ ਮੈਂ ਆਉਣ ਡਿਆ ਤੇ ਬੱਸ ਵਾਲੇ ਨੇ ਮੇਰੇ ਗਾੜੀ ਅਰਜੈਂਟ ਬ੍ਰੇਕ ਮਾਰੀ।
ਅੱਛਾ ਜੀ।
ਬੱਸ ਵਾਲੇ ਨੇ ਬ੍ਰੇਕ ਮਾਰੀ, ਮੈਂ ਉਹਦੇ ਪਿੱਛੇ ਮਾਰੀ ਹੈ, ਫਿਰ ਮੈਂ ਗੱਡੀ ਸਾਈਡ ਨੂੰ ਖਿੱਚੀ ਹੈ। ਖਿੱਚਦੇ ਖਿੱਚਦਾ ਮੈਂ ਇੱਥੇ ਤੱਕ ਆ ਗਿਆ। ਬਾਕੀ ਆ ਵੇਖ ਲਓ ਤੁਸੀਂ।
ਦੇਖ ਗੱਡੀ ਬ੍ਰਿਜ ਨਾਲ ਕਾਰ ਵੀ ਠੁੱਕੀ ਆ ਕੋਈ?
ਕਾਰ ਵਾਲੇ ਦਾ ਮਤਲਬ ਕਾਰ ਵਾਲੇ ਨੇ ਉਹਦੇ ਗਾੜੀ ਬ੍ਰੇਕ ਮਾਰੀ।
ਕਾਰ ਵਾਲੇ ਨੇ ਬੱਸ ਵਾਲੇ ਨੇ ਬ੍ਰੇਕ ਮਾਰੀ?
ਬੱਸ ਵਾਲੇ ਦੇ।
ਬੱਸ ਵਾਲੇ ਤੁਸੀਂ ਮਗਰ ਲੱਗੇ।
ਕੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਤਾਂ ਉਹ ਬਚਾਅ ਹੋ ਗਿਆ, ਬਾਕੀ ਇਹ ਆ ਵੀ
ਕਿੰਨੇ ਕੁ ਲੋਕ ਜ਼ਖਮੀ ਹੋਏ ਆ ਇਹ 'ਚ? ਕਿੰਨੇ ਕੁ ਲੋਕ ਜ਼ਖਮੀ ਹੋਏ ਆ?
ਜ਼ਖਮੀ ਤਾਂ ਥੋੜੇ ਬਹੁਤ ਹੋਏ ਆ, ਬੱਸ ਦੇ ਵਿੱਚ ਜਿਹੜੇ ਸੀ ਉਹ ਹੋਏ।
ਤੁਸੀਂ ਕਿੰਨੇ ਜਣੇ ਸੀ ਜੀ?
ਮੈਂ ਇਕੱਲਾ ਹੀ।
ਬ੍ਰਦਰ, ਗੈਸ ਸ- ਪੂਰਾ ਕੈਂਟਰ ਭਰਿਆ ਹੋਇਆ ਗੈਸ ਦਾ?
ਹਾਂਜੀ ਹਾਂਜੀ।
ਐਡਾ ਤੁਸੀਂ ਲੈ ਕੇ ਤੁਰੇ ਹੋ ਤੇ ਲੋਕੀ ਦੱਸਦੇ ਪਏ ਵੀ ਕਹਿੰਦੇ ਵੀ ਸ਼ਾਇਦ ਤੁਹਾਡੀ ਤੁਹਾਡੀ ਗਲਤੀ ਆ ਜੀ।
ਮੇਰੀ ਕਾਹਦੀ ਗਲਤੀ? ਮੈਂ ਤਾਂ
ਵੀ ਪਿੱਛੋਂ ਲਿਆ ਕੇ ਠੋਕਤਾ।
ਸਭ ਤੋਂ ਲਾਸਟ ਮੈਂ ਹੀ ਆ।
ਨਹੀਂ, ਪਿੱਛੋਂ ਲਿਆ ਕੇ ਠੋਕਤਾ ਤੁਸੀਂ ਕਹਿੰਦੇ।
ਪਿੱਛੋਂ ਕਿਉਂ ਲਿਆ ਕੇ ਠੋਕਿਆ ਜੀ? ਇਹਨਾਂ ਦੇ ਅੱਗੇ ਬ੍ਰੇਕ ਵੱਜੀ ਹੈ, ਮੈਂ ਤੇ ਆਰਾਮ ਨਾਲ ਆਉਣ ਡਿਆ।
ਜੇ ਗੈਸ ਗੈਸ ਲੀਕ ਹੋ ਜਾਂਦਾ ਤੇ ਕਿੰਨਾ ਕੁ ਨੁਕਸਾਨ ਨੁਕਸਾਨ ਹੋ ਜਾਣਾ ਇੱਥੇ ਲੋਕਾਂ ਦਾ?
ਨੁਕਸਾਨ ਤੇ ਫਿਰ ਹੋਣਾ ਹੀ ਹੁੰਦਾ ਵਾ ਜੇ ਮਤਲਬ ਮੈਂ ਤੇ ਉਹ ਬਚਾਅ ਕੀਤਾ, ਸਗੋਂ ਬਹੁਤ ਜ਼ਿਆਦਾ ਬਚਾਅ ਕੀਤਾ, ਨ- ਨਹੀਂ ਤੇ ਉਹ ਬੱਸ ਦੀ ਹਾਲਤ ਦੇਖ ਲਓ।
ਤੁਸੀਂ ਠੀਕ ਹੈ? ਤੁਹਾਡੇ ਕੋਈ ਵਿਚਾਰਿਆ ਸੱਟ ਚੋਟ?
ਹਾਂ, ਨਾਰਮਲ ਸੱਟਾਂ ਮੇਰੇ।
ਬੱਸ ਮੂਹਰੇ ਸੀ, ਗੱਡੀ ਆ ਰਹੀ ਸੀ, ਬੱਸ ਵਾਲੇ ਨੇ ਗੱਡੀ ਵਾਲੇ ਨੂੰ ਮਾਰਿਆ ਵਾ। ਆ ਸਹੀ ਆ ਰਹੀ ਆਪਣੀ ਜਗ੍ਹਾ ਨੇ ਬ੍ਰੇਕ ਬੜੀ ਮਾਰੀ, ਅਸੀਂ ਗੱਡੀ ਮਗਰ ਲੈ ਕੇ ਆ ਰਹੇ ਸੀ।
ਤੁਸੀਂ ਤੁਸੀਂ
ਅਸੀਂ ਮਗਰ ਮਗਰ ਆ ਰਹੇ ਸੀ, ਮੁੜ ਕੇ ਅਸੀਂ ਸ਼ੀਸ਼ੇ ਤੋੜ ਕੇ ਬੱਸਾਂ।
ਤੁਸੀਂ ਕਾਤੇ ਜੀ?
ਅਸੀਂ ਆਪਣੀ ਗੱਡੀ ਸੀਗੇ ਸਵਿਫਟ 'ਚ।
ਅੱਛਾ।
ਹਾਂਜੀ, ਪਹਿਲਾਂ ਬੱਸ ਵਾਲਾ ਆ ਰਿਹਾ ਸੀ ਮੂਹਰੇ, ਗੱਡੀ ਸੀ ਅੰਮ੍ਰਿਤਸਰ ਨੰਬਰ ਸੀਗਾ, ਉਹਨੂੰ ਇਹਨੇ ਸਾਈਡ ਮਾਰੀ, ਗੱਡੀ ਪਲਟਾ ਕੇ ਮੂਹਰੇ ਲਿਆਤੀ। ਮੁੜ
ਨਹੀਂ, ਲੋਕੀ ਉੱਥੇ ਕਹਿ ਰਹੇ ਸੀ ਵੀ ਕੈਂਟਰ ਵਾਲੇ ਨੇ ਠੋਕ ਦਿੱਤਾ ਪਿੱਛੋਂ ਤੇਲ।
ਕੈਂਟਰ ਵਾਲੇ ਨੇ ਬੜਿਆ ਜ਼ੋਰ ਦੀਆਂ ਬ੍ਰੇਕਾਂ ਮਾਰੀਆਂ, ਕੈਂਟਰ ਵਾਲੇ ਨੇ ਬਚਾਅ ਕੀਤਾ ਵਾ, ਨਹੀਂ ਤਾਂ ਇਹ ਵੀ ਵਿੱਚ ਠੋਕਣਾ ਸੀ ਸਿੱਧਾ ਜਾ ਕੇ। ਇਹਨੇ ਕੱਟ ਬਹੁਤ ਮਾਰਿਆ ਇਹਨੂੰ।
ਸਰਦਾਰ ਜੀ, ਕੀ ਨਾਂ ਜੀ ਤੁਹਾਡਾ?
ਕੀ ਨਾਮ ਤੁਹਾਡਾ ਜੀ?
ਮੇਰਾ ਇਹ ਭੁਪਿੰਦਰ ਸਿੰਘ।
ਇਹ ਜਿਹੜੇ ਬਰੀਜ ਗੱਡੀ ਹੈ ਤੁਹਾਡੀ ਹੈ ਜੀ?
ਹਾਂਜੀ, ਮੇਰੀ, ਮੈਂ ਮਾਲਕ ਦਾ।
ਕੀ ਹਾਦਸਾ ਕਿੱਦਾਂ ਵਾਪਰ ਗਿਆ ਜੀ ਇਹ?
ਅੱਛਾ ਜੀ, ਹਾਦਸਾ ਕਿੱਦਾਂ ਵਾਪਰਿਆ ਜੀ ਇਹ?
ਹਾਦਸਾ ਮੈਂ ਅੱਗੇ ਆ ਰਿਹਾ ਸੀ ਤੇ ਬੱਸ ਨੇ ਲਿਆ ਕੇ ਮਗਰੋਂ ਮਾਰੀ ਤੇ ਟਰੱਕ ਨੇ ਉਹਦੇ ਵਿੱਚ ਮਾਰਿਆ।
ਹਾਂਜੀ।
ਮੈਂ ਕ੍ਰੋਸ ਕੀਤੀ ਇੱਧਰ ਨੂੰ ਗੱਡੀ ਆਪਣੇ ਵੱਲ ਨੂੰ ਤੇ ਜੀਟੀ ਰੋਡ ਤੇ ਉਹ ਵੀ ਤੇਜ਼ ਸੀ ਬੱਸ ਵੀ, ਤੇ ਮੈਨੂੰ ਪਤਾ ਨੀ ਲੱਗਾ ਮਗਰ ਚੁੱਕਦਾ ਨੂੰ।
ਅੱਛਾ ਜੀ। ਸਾਡੀ ਗੱਡੀ ਅਨਬੈਲੈਂਸ ਹੋ ਗਈ ਨਾ ਜਦ ਪਿੱਛੋਂ। ਅੱਛਾ ਜੀ। ਹੂੰ, ਵਿੱਚ ਪਰਿਵਾਰ ਸੀਗਾ ਤੁਹਾਡਾ ਸਾਰਾ?
ਕਿੰਨੀ?
ਹਾਂਜੀ, ਪੰਜ ਹੀ ਸੀ ਜੀ।
ਪੰਜ ਵਿਚਾਰਿਆ ਜੀ ਸਾਰਿਆਂ ਦਾ।
ਮੇਰੀ ਭਰ- ਭਰਜਾਈ ਸੀ ਇੱਕ ਤੇ ਮੇਰੀ ਵਿੱਚ
ਹੂੰ।
ਅਸੀਂ ਭੋਗ ਤੋਂ ਆਨੇ ਪਏ ਆ ਭਿਓਵੇ ਤੋਂ,
ਅਹ, ਭ- ਭਰਾ ਦੀ ਕੁੜੀ ਤੇ ਮੇਰੀ ਵਾਈਫ
ਹੂੰ।
ਤੇ
ਅੱਛਾ ਜੀ।
ਤੇ ਮੈਂ ਤੇ ਸਾਡੇ ਅਹ, ਸਾਡੇ ਗੁਆਂਢੀ ਨੇ, ਮਤਲਬ ਉੱਥੋਂ ਦਿੱਲੀ ਰਹਿੰਦੇ ਇਕੱਠੇ ਸੀ,
ਉੱਥੇ ਸਾਡੇ ਇਹਨਾਂ ਦੇ ਵੱਡੇ ਬ੍ਰਦਰ ਦਾ ਭੋਗ ਸੀ, ਉੱਥੋਂ ਆਏ ਆ ਅਸੀਂ।
ਅੱਛਾ ਜੀ।
ਸਤਵਿੰਦਰ ਸਿੰਘ।
ਤੋੜ ਕੇ ਬੱਸੇ
ਐਨ ਬਾਕੀ ਠੀਕ, ਸਾਡਾ ਮਾੜੀ ਜਿਹੀ ਮੇਰੇ ਆਈ ਆ, ਹੱਥ ਤੇ ਆਈ ਹੈ।
ਸ ਠੀਕ ਹੈ ਹੁਣ ਸਾਰਾ ਪਰਿਵਾਰ? ਕਿਸੇ ਦੇ ਸੱਟ ਚੋਟ? ਹੂੰ। ਹੂੰ।
ਗੱਡੀ ਦਾ ਨੁਕਸਾਨ ਆਇਆ, ਬਾਕੀ ਤੇ ਠੀਕ ਹੈ ਜੀ। ਗੱਡੀ ਦਾ ਨੁਕਸਾਨ ਹੋਇਆ।
ਬਾਕੀ ਜਾਨੀ ਮਾਲੀ ਨੁਕਸਾਨ?
ਗੱਡੀ ਦੇ ਉੱਤੇ ਚੜ੍ਹ ਚਲੀ ਬੱਸ, ਉਹਨਾਂ ਸ਼ੁਕਰ ਵੀ ਉਹ ਪਟੜੀ ਚੜ੍ਹ ਗਈ ਇੱਥੇ ਬੱਸ।
ਹੂੰ। ਤੁਹਾਨੂੰ ਤੁਹਾਨੂੰ ਬੱਸ ਵਾਲੇ ਨੇ ਪਿੱਛੋਂ ਹਿੱਟ ਕੀਤੀ ਹੈ ਗੱਡੀ ਤੁਹਾਡੀ?
ਹੇਠ ਕੀਤਾ। ਹਾਂਜੀ, ਆਈ ਅੱਗੇ ਜਾ ਰਹੀ
ਬੱਸ ਤੇਜ਼ ਸੀਗੀ? ਕਾਰਨ ਕੀ?
ਸਾਈਡ ਤੇ ਆਉਣ ਡਿਆ ਸੀ ਜੀ, ਸਾਈਡ ਤੇ ਆਉਣ ਡਿਆ।
ਬੱਸ ਤੇਜ਼ ਸੀਗੀ ਜੀ ਪਿੱਛੋਂ?
ਉਹਨਾਂ ਨੂੰ ਮਗਰ ਤੋਂ ਪਤਾ ਨਹੀਂ ਤੇ ਮਗਰ ਆ ਨਾ ਜੀ,
ਉਹ ਮਗਰੋਂ ਟਰਾਲਾ ਵੱਜਾ ਜੀ ਬੱਸ ਨੂੰ, ਧੱਕੇ
ਹੂੰ।
ਟਰਾਲਾ ਵੱਜਾ ਕਹਿੰਦਾ ਬੱਸ ਨੂੰ।
ਅਸੀਂ ਵਿੱਚ ਸਫ਼ਰ ਕਰ ਰਹੇ ਸੀ ਨਾ ਵਿੱਚ।
ਅੱਛਾ ਜੀ।